ਸਾਡੇ ਤ੍ਰੈ ਮਣ ਜੋਹਰੀ ਚੱਲੈ ਪਾਣੀ ਅੰਨ। ਸਾਡੇ ਤ੍ਰੈ ਮਣ ਜੋਹਰੀ ਚੱਲੈ ਪਾਣੀ ਅੰਨ, ਚੱਲੈ ਪਾਣੀ ਅੰਨ, ਚੱਲੈ ਪਾਣੀ ਅੰਨ। ਮਲਕ ਮੌਤ ਨਾ ਆਵਸੀ, ਸਭ ਦਰਵਾਜ਼ੇ ਬੰਦ। ਮਲਕ ਮੌਤ ਨਾ ਆਵਸੀ, ਸਭ ਦਰਵਾਜ਼ੇ ਬੰਦ। ਜਿਨ੍ਹਾਂ ਪਿਆਰਿਆਂ ਪਾਈਆਂ, ਜਿਨ੍ਹਾਂ ਪਿਆਰਿਆਂ ਪਾਈਆਂ, ਜਿਨ੍ਹਾਂ ਪਿਆਰਿਆਂ ਪਾਈਆਂ, ਜਿਨ੍ਹਾਂ ਪਿਆਰਿਆਂ ਪਾਈਆਂ, ਜੀ ਅੱਗੇ ਦਿੱਤਾ ਬੰਨ, ਅੱਗੇ ਦਿੱਤਾ ਬੰਨ। ਮਲਕ ਮੌਤ ਨਾ ਆਵਸੀ, ਸਭ ਦਰਵਾਜ਼ੇ ਬੰਦ। ਮਲਕ ਮੌਤ ਨਾ ਆਵਸੀ, ਸਭ ਦਰਵਾਜ਼ੇ ਬੰਦ। ਜਿਨ੍ਹਾਂ ਪਿਆਰਿਆਂ ਪਾਈਆਂ, ਜਿਨ੍ਹਾਂ ਪਿਆਰਿਆਂ ਪਾਈਆਂ, ਜਿਨ੍ਹਾਂ ਪਿਆਰਿਆਂ ਪਾਈਆਂ, ਜਿਨ੍ਹਾਂ ਪਿਆਰਿਆਂ ਪਾਈਆਂ, ਅੱਗੇ ਦਿੱਤਾ ਬੰਨ, ਅੱਗੇ ਦਿੱਤਾ ਬੰਨ। ਮਲਕ ਮੌਤ ਨਾ ਆਵਸੀ, ਸਭ ਦਰਵਾਜ਼ੇ ਬੰਦ। ਮਲਕ ਮੌਤ ਨਾ ਆਵਸੀ, ਸਭ ਦਰਵਾਜ਼ੇ ਬੰਨ। ਆਇਓ ਬੰਦਾ ਦੁਨੀ ਵਿੱਚ ਪਤਿਆ ਸੋਹਣੀ ਬਨ। ਆਇਓ ਬੰਦਾ ਦੁਨੀ ਵਿੱਚ ਪਤਿਆ ਸੋਹਣੀ ਬਨ, ਪਤਿਆ ਸੋਹਣੀ ਬਨ, ਪਤਿਆ ਸੋਹਣੀ ਬਨ। ਮਲਕੁਲ ਮੌਤ ਸਭ ਦਰਵਾਜ਼ੇ ਬੰਨ, ਮਲਕੁਲ ਮੌਤ ਸਭ ਦਰਵਾਜ਼ੇ ਬੰਨ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਇਹਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਇਹਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ, ਦਰਗਹਿ ਆਏ ਕੰਮ, ਦਰਗਹਿ ਆਏ ਕੰਮ। ਮਲਕੁਲ ਮੌਤ ਸਭ ਦਰਵਾਜ਼ੇ ਬੰਦ, ਮਲਕੁਲ ਮੌਤ ਸਭ ਦਰਵਾਜ਼ੇ ਬੰਦ। ਤਿਨ ਪਿਆਰਿਆਂ ਪਾਇਆ, ਤਿਨ ਪਿਆਰਿਆਂ ਪਾਇਆ, ਅੱਗੇ ਦਿੱਤਾ ਬੰਨ, ਅੱਗੇ ਦਿੱਤਾ ਬੰਨ। ਮਲਕੁਲ ਮੌਤ ਆਵਸੀ ਸਭ ਦਰਵਾਜ਼ੇ ਸ਼ਬਦ ਵਾਜੇ ਮਲਕ ਮੌਤ ਆਵਸੀ, ਸ਼ਬਦ ਵਾਜੇ। ਜਿਨ੍ਹਾਂ ਪਿਆਰਿਆਂ ਪਾਇਆ, ਜਿਨ੍ਹਾਂ ਪਿਆਰਿਆਂ ਪਾਇਆ, ਅੱਗੇ ਦਾ ਬੰਨ, ਅੱਗੇ ਦਾ ਬੰਨ, ਮਲਕ ਮੌਤ ਆਵਸੀ, ਸ਼ਬਦ ਵਾਜੇ ਮਲਕ। ਬਾਜੇ ਪਏ ਜਿਸ ਰੱਬ ਦੇ ਕੇਲਾ ਵਿਸਰਿਆ, ਕੇਲਾ ਵਿਸਰਿਆ, ਕੇਲਾ ਵਿਸਰਿਆ, ਕੇਲਾ ਵਿਸਰਿਆ, ਕੇਲਾ ਵਿਸਰਿਆ। ਅਜਿੰਤੇ ਬਾਜੇ ਪਏ, ਅਜਿੰਤੇ ਬਾਜੇ ਪਏ, ਅਜਿੰਤੇ ਬਾਜੇ ਪਏ, ਅਜਿੰਤੇ ਬਾਜੇ ਪਏ। ਕੀਤਾ ਦਰਿਆ ਬੈਠਨ ਬਗਲਾ ਬੈਠਾ ਕਿਨ ਕਰੇ। ਕੀਤਾ ਦਰਿਆ ਬੈਠਨ ਬਗਲਾ ਬੈਠਾ ਕਿਨ ਕਰੇ। ਕਿਨ ਕਰੇ ਦੇ ਅੰਜੇ ਨੂੰ ਅਜਿੰਤੇ ਬਾਜੇ ਪਏ। ਕਿਨ ਕਰੇ ਦੇ ਅੰਜੇ ਨੂੰ ਅਜਿੰਤੇ ਬਾਜੇ ਪਏ। ਅਜਿੰਤੇ ਬਾਜ ਪਏ, ਅਚਿੰਤੇ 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 ਬਾਜ ਪਏ। ਬਾਜ ਪਏ ਜਿਸ ਰੱਬ ਦੇ ਖੇਲਾਂ ਵਿਸਰੀਆਂ, ਬਾਜ ਪਏ ਜਿਸ ਰੱਬ ਦੇ ਖੇਲਾਂ ਵਿਸਰੀਆਂ, ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ। ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ, ਸੋ ਗਾਲੀ ਰੱਬ ਕੀਆਂ, ਸੋ ਗਾਲੀ ਰੱਬ ਕੀਆਂ, ਸੋ ਗਾਲੀ ਰੱਬ ਕੀਆਂ, ਸੋ ਗਾਲੀ ਰੱਬ ਕੀਆਂ।
ਉਹ ਸਭ ਦੇ ਨਾਲ ਆਪਣਾ ਪਿਆਰ ਬਣਾ ਕੇ ਰੱਖਦੇ ਸੀ। ਜਦੋਂ ਵੀ ਕਿਤੇ ਮਿਲਣਾ, ਚਾਹੇ ਖੁਸ਼ੀ ਦਾ ਕਿਤੇ ਮੌਕਾ ਹੁੰਦਾ ਸੀ, ਚਾਹੇ ਗਮੀ ਦਾ ਹੁੰਦਾ ਸੀ, ਉਹਨਾਂ ਨੇ ਸਮਾਜ ਦੀ ਗੱਲ ਕਰਨੀ, ਵਰਤਮਾਨ ਸਮੇਂ ਸਮੇਂ ਦੀਆਂ ਮੁਸ਼ਕਲਾਂ ਉੱਤੇ, ਹਾਲਾਤਾਂ ਉੱਤੇ ਗੱਲ ਕਰਨੀ। ਉਹਨਾਂ ਦੇ ਜਾਣ ਨਾਲ ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ। ਉਹਨਾਂ ਦੇ ਸੁਪੁੱਤਰ ਵੀ ਆਏ ਇੰਗਲੈਂਡ ਤੋਂ, ਉਹਨਾਂ ਦੇ ਭਾਈ ਸਾਹਿਬ ਵੀ ਆਏ ਵਿਦੇਸ਼ਾਂ ਤੋਂ। ਅਚਾਨਕ ਸਭ ਨੂੰ ਆਉਣਾ ਪਿਆ, ਕਿਉਂਕਿ ਇਸ ਭਾਣੇ ਨੂੰ ਆਪਾਂ ਟਾਲ ਨਹੀਂ ਸਕਦੇ। ਇਹ ਉਸ ਅਕਾਲ ਪੁਰਖ ਦੇ ਵੱਸ ਦੀਆਂ ਗੱਲਾਂ, ਸਭ ਨੇ ਚਲੇ ਜਾਣਾ। ਕੋਈ ਇੱਥੇ ਪੱਕਾ ਵਸਨੀਕ ਤਾਂ ਹੈ ਹੀ ਨਹੀਂ, ਸਭ ਦਾ ਟੈਂਪਰੇਰੀ ਇੱਥੇ ਵੀਜ਼ਾ ਆਇਆ ਦੁਨੀਆ ਦੇ ਉੱਤੇ। ਸੋ ਇਸ ਕਰਕੇ ਆਪਾਂ ਸਾਰੇ ਹੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ।
ਸਾਧ ਸੰਗਤ ਜੀ, ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਥੀ ਡਾਕਟਰ ਅਸ਼ੋਕ ਕਲਸੀ ਜੀ, ਉਹਨਾਂ ਦੀ ਅੰਤਿਮ ਅਰਦਾਸ 'ਚ ਇਕੱਤਰ ਹੋਏ ਹਾਂ।
ਔਰ ਇਹ ਕੋਈ ਇੱਦਾਂ ਨਹੀਂ ਹੈਗੀ ਕੋਈ ਫੋਰਮੈਲਿਟੀ ਆ ਵੀ ਅਸੀਂ ਪਾਰਟੀ ਦੇ ਤੌਰ 'ਤੇ ਕੰਮ ਕਰਦੇ ਤਾਂ ਆਪਾਂ ਕੋਈ ਹੈਗੀ ਵੀ ਇੱਕ ਕਰਮਕਾਂਡੀ ਰੂਪ 'ਚ ਕਿਸੇ ਨੂੰ ਅਸੀਂ ਯਾਦ ਕਰਨਾ, ਕਿਉਂਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਜੁੜੇ ਸੀਗੇ, ਕਿਉਂਕਿ ਪਾਰਟੀ ਦੇ ਵਿੱਚ ਸਾਡਾ ਸਾਰਿਆਂ ਦਾ ਇੱਕੋ ਹੀ ਆਧਾਰ ਰਿਹਾ ਆ। ਕਮਲਦੇਵ ਜੰਡੂ ਸਿੰਘ, ਅਸੀਂ ਉਹਨਾਂ ਦੇ ਰਿਸ਼ਤੇਦਾਰ ਹੈਗੇ ਆ। ਔਰ ਅਸੀਂ ਜਿੰਨੇ ਇਸ ਇਲਾਕੇ 'ਚ ਆਦਮਪੁਰ ਆ, ਕਰਤਾਰਪੁਰ ਆ, ਮੰਨ ਲਓ ਅਸੀਂ ਜਿੰਨੇ ਵੀ ਆ, ਤਕਰੀਬਨ ਉਮਰ ਵੀ ਸਾਡੇ ਨੇੜੇ ਤੇੜੇ ਹੀ ਆ ਸਾਰਿਆਂ ਦੀ। ਸਾਡਾ ਸਾਰਿਆਂ ਦਾ ਮਿਲਣ ਦਾ ਇੱਕੋ ਹੀ ਆਧਾਰ ਰਿਹਾ ਆ, ਸਮਾਜਿਕ ਆਧਾਰ ਆ ਵੀ ਸਮਾਜ ਦੇ ਜਿੰਨੇ ਵੀ ਚਿੰਤਨਸ਼ੀਲ ਬੰਦੇ ਸੀ, ਜਿਹੜੇ ਲਗਾਤਾਰ ਸਮਾਜ ਦੀ ਚਿੰਤਾ ਕਰਦੇ ਆ, ਸਮਾਜ ਦੀ ਬਿਹਤਰੀ ਲਈ ਸੋਚਦੇ ਆ, ਤਾਂ ਅਸੀਂ ਸਾਰੇ ਇੱਕੋ ਹੀ ਦਾਇਰੇ ਦੇ ਬੰਦੇ ਰਹੇ ਤੇ ਇਸ ਕਰਕੇ ਔਰ ਇਕੱਠੇ ਮਿਲਦੇ ਰਹੇ ਆ। ਔਰ ਚਾਹੇ ਕਦੀ ਗੈਪ ਵੀ ਹੋਵੇ, ਪਰ ਜਦੋਂ ਵੀ ਮਿਲਣਾ ਤਾਂ ਬਹੁਤ ਵਧੀਆ ਤਰੀਕੇ ਨਾਲ ਮਿਲਦੇ ਰਹੇ ਹੈਗੇ ਆ। ਸਾਡਾ ਪਰਿਵਾਰਿਕ ਸਾਂਝ ਰਹੀ ਆ। ਇਸ ਕਰਕੇ ਇੱਦਾਂ ਦੇ ਸਾਥੀ ਦਾ ਇਸ ਸਮੇਂ ਚਲੇ ਜਾਣਾ ਅਸੀਂ ਕਦੀ ਸੋਚਿਆ ਨਹੀਂ ਸੀਗਾ, ਕਿਉਂਕਿ ਇੱਕਦਮ ਖਬਰ ਆਉਂਦੀ ਵੀ ਸਾਥੀ ਸਾਡੇ ਨਹੀਂ ਰਹੇ। ਤੇ ਮੈਂ ਕਹਿੰਦਾ ਵੀ ਸਾਡੇ
ਨੇਕ ਦਿਲ ਇਨਸਾਨ ਜਿਹੜਾ ਆਪਾਂ ਸਾਰਿਆਂ ਨੂੰ ਛੱਡ ਕੇ ਚਲੇ ਗਿਆ। ਇਹ ਸੱਚ ਹੈ ਕਿ ਜਿਹੜਾ ਆਇਆ ਉਹਨੇ ਜਾਣਾ, ਪਰ ਆਉਣ ਤੇ ਜਾਣ ਦੇ ਵਿੱਚ ਜਿਹੜਾ ਸਫ਼ਰ ਵਾ, ਉਹ ਬੜਾ ਮਾਇਨੇ ਰੱਖਦਾ ਹੈ ਕਿ ਜਿਹੜਾ ਇਨਸਾਨ ਆਇਆ ਉਹ ਕਰਕੇ ਕੀ ਗਿਆ। ਮੇਰੇ ਤੋਂ ਪਹਿਲਾਂ ਕਾਫੀ ਬੁਲਾਰਿਆਂ ਨੇ ਉਹਨਾਂ ਬਾਰੇ ਦੱਸਿਆ ਕਿ ਕੋਈ ਵੀ ਕੰਮ ਹੋਵੇ, ਸਮਾਜ ਦਾ ਕੰਮ ਹੋਵੇ, ਅੱਗੇ ਹੋਣਾ ਪਹਿਲੀ ਕਤਾਰ ਦੇ ਵਿੱਚ। ਅੱਜ ਉਹਨਾਂ ਦੇ ਬੇਟਾ ਜੀ ਬਾਹਰੋਂ ਆਏ ਆ, ਚੰਦਨ ਕਲਸੀ, ਰਿਸ਼ਮ ਬਾਹਰ ਹੈ, ਰਕੇਸ਼ ਆਇਆ ਆ, ਸਾਡੀ ਭੈਣ ਨਿਧੀ, ਮਾਤਾ ਜੀ, ਸਾਰਿਆਂ ਨੂੰ ਵਿਛੋੜਾ ਦੇ ਕੇ ਚਲੇ ਗਏ। ਇਕੱਲਾ ਪਰਿਵਾਰ ਨੂੰ ਨਹੀਂ ਵਿਛੋੜਾ ਹੈਗਾ, ਇਕੱਲਾ ਪਰਿਵਾਰ ਨੂੰ ਦੁੱਖ ਨਹੀਂ ਹੈਗਾ। ਅਸੀਂ ਉਹਨਾਂ ਨਾਲ ਬਚਪਨ ਬਤੀਤ ਕੀਤਾ, ਸਾਨੂੰ ਬੜਾ ਦੁੱਖ ਹੈ। ਸਾਡਾ ਇੱਕ ਚੰਗਾ ਸਲਾਹਕਾਰ ਸਾਡੇ ਕੋਲੋਂ ਚਲਾ ਗਿਆ ਤੇ ਜਿੰਨਾ ਵੀ ਉਹਨੇ ਸਮਾਂ ਬਤੀਤ ਕੀਤਾ ਆ, ਉਹ ਬਹੁਤ ਸੋਹਣਾ।
ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਸਾਲ, ਇੰਨੇ ਸਾਲ ਐਵੇਂ, ਪਰ ਜਿਹੜਾ ਅਚਨਚੇਤ ਚਲੇ ਜਾਣਾ ਉਹ ਬੜਾ ਅਸਹਿ ਹੈ। ਇੱਕ ਇਹੋ ਜਿਹੇ ਇਨਸਾਨ ਜਿਹੜੇ ਹੈ ਖਿੜੇ ਮੱਥੇ ਦੌੜੇ ਰਹਿਣਾ ਚੌਵੀ ਘੰਟੇ, ਕੋਈ ਕਿਸੇ ਲਈ ਨਾ ਹੀ ਨਹੀਂ ਕਿਸੇ ਵੀ ਕੰਮ ਦੀ, ਹਮੇਸ਼ਾ ਜਿਹੜਾ ਆ ਹੱਸਦੇ, ਇਹ ਕੋਈ ਵੀ ਗੱਲਬਾਤ ਕਰਨੀ, ਕੋਈ ਨੈਗੇਟਿਵ ਗੱਲ ਨਹੀਂ, ਹਮੇਸ਼ਾ ਪੋਜ਼ਿਟਿਵ ਰਹਿਣਾ, ਤੇ ਉਹੋ ਜਿਹੇ ਇਨਸਾਨ ਦਾ ਅਚਨਚੇਤ ਚਲੇ ਜਾਣਾ, ਇਹ ਬੜਾ ਜਿਹੜਾ ਗੱਲ ਹਜਮ ਨਹੀਂ ਹੁੰਦੀ, ਪਤਾ ਨਹੀਂ।
ਅੰਨ ਜਲ ਛੁੱਟ ਜਾਂਦਾ, ਦੋ ਚਾਰ ਦਿਨ ਕੋ ਖਾਣਾ ਪੀਣਾ ਬੰਦ ਹੋ ਜਾਂਦਾ, ਤਾਂ ਪਤਾ ਤਾਂ ਲੱਗ ਜਾਂਦਾ ਪਰ- ਪਰਿਵਾਰ ਨੂੰ ਵੀ ਹੁਣ ਤਿਆਰੀ ਹੈ। ਕਹਿੰਦੇ ਦੋ ਦਿਨ ਲੰਘ ਗਏ, ਇੱਕ ਦਿਨ ਇੱਕ ਰਾਤ ਬੀਤ ਗਈ। ਕਹਿੰਦੇ ਬਜ਼ੁਰਗ ਇਸ਼ਾਰਾ ਕਰਨ ਤਾਂ ਬੜੇ ਠੀਕ ਹੁੰਦਾ, ਪਤਾ ਸੀਗਾ ਵੀ ਖਾਂਦੇ ਤਾਂ ਕੱਖ ਨਹੀਂ, ਕਿੰਨਾ ਚਿਰ ਬੰਦਾ ਜੀ ਲੂਗਾ, ਅੰਨ ਜਲ ਤੋਂ ਬਿਨਾਂ ਜੀ ਸਕਦਾ?
ਕਹਿੰਦੇ ਜਦੋਂ ਉਹ ਇਸ਼ਾਰਾ ਕਰਨ ਤੁਸੀਂ ਜਾ ਕੇ ਆਰਾਮ ਕਰੋ। ਕਹਿੰਦੇ ਜਦੋਂ ਵਾਰ-ਵਾਰ ਬਜ਼ੁਰਗ ਕਰਤਾ, ਕਹਿੰਦਾ ਨਾਲ ਦੇ ਕਮਰੇ 'ਚ ਮੈਂ ਚਲ ਗਿਆ। ਹਾਲੇ ਮੈਂ ਜਾ ਕੇ ਹਾਲੇ ਕਹਿੰਦਾ ਮੈਂ ਕਮਰੇ 'ਚ ਪੈਰ ਹੀ ਪਾਇਆ ਤਾਂ ਘਰ ਵਾਲੇ ਨੇ ਕਹਿੰਦਾ ਚੀਕ ਮਾਰੀ ਜ਼ੋਰ ਨਾਲ। ਉਸੇ ਪੈਰ ਮੈਂ ਵਾਪਸ ਆਇਆ ਤੇ ਕਹਿੰਦੇ ਬਜ਼ੁਰਗ ਚੜ੍ਹਾਈ ਕਰ ਗਏ। ਤਾਂ ਮੈਂ ਆਪਣੇ ਕਹਿੰਦੇ ਘਰ ਵਾਲੇ ਨੂੰ ਪੁੱਛਿਆ ਵੀ ਕੀ ਹੋਇਆ? ਕਹਿੰਦੇ ਤੁਸੀਂ ਹਾਲੇ ਗਏ ਆ ਤਾਂ ਮੈਨੂੰ ਵੀ ਕਹਿੰਦੇ ਬੂਹੇ ਤੋਂ ਐਂ ਕਰਤਾ ਪਰੇ ਨੂੰ ਹੋ ਪਰੇ। ਕਹਿੰਦੇ ਉਹ ਸੰਤ ਸਰਵਣ ਦਾ ਮੈਨੂੰ ਲੈਣਾ। ਉਹਨਾਂ ਸੰਤ ਮਹਾਰਾਜ ਸਰਵਣ ਦਾ ਕੀਤਾ ਬੱਲਾਂ ਬਾਲਾਂ ਤੋਂ ਨਾਮਦਾਨ ਲਿਆ ਸੀ। ਇੱਥੇ ਸਤਿਗੁਰੂ ਮਹਾਰਾਜ ਕਹਿੰਦੇ ਆ ਤੇ ਜਦੋਂ ਅਸੀਂ ਨਾਮ ਜਪਦੇ ਆ, ਜਿਹੜਾ ਗੁਰੂ ਹੁੰਦਾ, ਗੁਰੂ ਏਡਾ ਸਮਰੱਥ ਹੁੰਦਾ, ਉਹ ਆਪਣੇ ਸੇਵਕ ਦੀ ਬਾਂਹ ਫੜ ਕੇ ਸੰਸਾਰ ਦੇ ਭਉਜਲ ਤੋਂ ਪਾਰ ਕਰ ਹੋਵੇ ਗੁਰੂ ਨੇ ਹੋਵੇ ਤਪੱਸਿਆ ਵਾਲਾ, ਏਡੀ ਪਾਵਰ ਦਾ ਮਾਲਕ ਹੁੰਦਾ ਗੁਰੂ। ਕਹਿੰਦੇ ਉਹਨਾਂ ਨੇ ਨਾਲ ਹੀ ਕਿਹਾ, ਕਹਿੰਦੇ ਕਹਿੰਦਾ ਅਸੀਂ ਕਹਿੰਦੇ ਆਪਣੇ ਹਟ ਜਾ ਤੇ ਇਸ਼ਾਰਾ ਕੀਤਾ, ਕਹਿੰਦੇ ਉਹ ਸੰਤ ਸਰਵਣ ਦਾ ਮੈਨੂੰ ਲੈਣ ਆ ਗਿਆ, ਨਾਲ ਹੀ ਉਹਦੇ ਚਲੇ ਇਸ ਕਰਕੇ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ।
ਰੁਮਾਲ ਹੈਗਾ।